ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਤੇ ਪੁਲਿਸ ਦਾ ਵੱਡਾ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਹੈ। ਅੱਜ 22 ਜਨਵਰੀ ਦੁਪਹਿਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਪੂਰਾ ਸੁਣਿਓ। ਪਹਿਲੀ ਵੱਡੀ ਖਬਰ ਹੈ ਕਿ ਕਿਸਾਨ ਆਗੂ ਜੋਗਿੰਦਰ ਉਗਰਾਹਾਂ ਸਮੇਤ 40 ਕਿਸਾਨਾਂ ਤੇ ਪੁਲਿਸ ਦਾ ਵੱਡਾ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਹੈ। ਕਿਸ ਮਸਲੇ 'ਚ ਤੇ ਕਿਹੜੀ ਕਾਰਵਾਈ ਹੋਈ ਆ, ਉਹ ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਆ। ਦੂਜੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਵਾਰ ਫੇਰ ਸਰਕਾਰੀ ਡਾਕਟਰੀ ਇਲਾਜ ਲੈਣ ਤੋਂ ਨਾ ਕਰ ਦਿੱਤੀ ਹੈ। ਇਲਾਜ ਇੱਕ ਵਾਰ ਰੋਕਿਆ ਗਿਆ। ਕਿਉਂ ਰੋਕਿਆ ਗਿਆ ਦੁਬਾਰਾ ਫਿਰ ਇਲਾਜ, ਉਹ ਤੁਹਾਨੂੰ ਅੱਗੇ ਦੱਸਦੇ ਆ। ਤੀਜੀ ਵੱਡੀ ਖਬਰ ਹੈ, ਗਿਆਨੀ ਹਰਪ੍ਰੀਤ ਦੀ ਇੱਕ ਹੋਰ ਨਵੀਂ ਵੀਡੀਓ ਵਾਇਰਲ ਹੋਈ ਹੈ ਤੇ ਵੀਡੀਓ ਦੇ ਵਿੱਚ ਇੰਨੀਆਂ ਵੱਡੀਆਂ ਗੱਲਾਂ ਬੋਲੀਆਂ ਗਈਆਂ ਨੇ ਜਿਨ੍ਹਾਂ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ ਔਰ ਵੱਡਾ ਰੌਲਾ ਪੈਣਾ ਸ਼ੁਰੂ ਹੋ ਗਿਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ, ਗੌਰ ਨਾਲ ਸੁਣਿਓ। ਔਰ ਚੌਥੀ ਵੱਡੀ ਖਬਰ ਹੈ ਕਿ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਰ ਸੁਣਵਾਈ ਹੈ ਔਰ ਪੰਜਾਬ ਸਰਕਾਰ ਅੱਜ ਮੈਡੀਕਲ ਰਿਪੋਰਟਾਂ ਜਗਜੀਤ ਸਿੰਘ ਡੱਲੇਵਾਲ ਦੀਆਂ ਸੁਪਰੀਮ ਕੋਰਟ ਨੂੰ, ਐਸਸੀ ਨੂੰ ਸੌਂਪੇਗੀ। ਔਰ ਇਸ ਤੋਂ ਵੀ ਵੱਡੀ ਖਬਰ ਪੰਜਾਬ ਤੋਂ ਇੱਕ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਦੇ ਇੱਕ ਆਗੂ ਨੇ ਪੰਜਾਬੀਆਂ ਬਾਰੇ ਐਸਾ ਬੋਲ ਦਿੱਤਾ ਹੈ ਜਿਹਦੇ ਉੱਪਰ ਵੱਡਾ ਭੜਥੂ ਪੈ ਗਿਆ ਹੈ। ਪੂਰੀ ਜਾਣਕਾਰੀ ਅੱਗੇ ਦੱਸਦੇ ਹਾਂ ਤੇ ਹੁਣ ਆਪਾਂ ਵਿਸਥਾਰ ਚ ਤੁਹਾਨੂੰ ਦੱਸਦੇ ਹਾਂ। ਪਹਿਲੀ ਵੱਡੀ ਖਬਰ ਹੈ, ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ, ਉਹਨਾਂ ਦੇ ਉੱਪਰ ਤੇ ਉਹਨਾਂ ਦੀ ਜਥੇਬੰਦੀ ਦੇ ਸੂਬਾ ਆਗੂ ਝੰਡਾ ਸਿੰਘ ਜੇਠੂਕੇ ਦੇ ਉੱਪਰ ਤੇ 40 ਹੋਰ ਕਿਸਾਨਾਂ ਦੇ ਉੱਪਰ ਪੰਜਾਬ ਪੁਲਿਸ ਨੇ ਦੋ ਪਰਚੇ ਦਰਜ ਕਰ ਲਏ ਨੇ। ਵੱਡਾ ਐਕਸ਼ਨ ਕੀਤਾ, ਵੱਡੀ ਕਾਰਵਾਈ ਕੀਤੀ ਹੈ, ਦੋ ਪਰਚੇ ਦਰਜ ਕੀਤੇ ਨੇ। ਕਿਹੜੇ-ਕਿਹੜੇ ਪਰਚੇ ਦਰਜ ਕੀਤੇ ਨੇ ਤੇ ਕਿਉਂ ਕੀਤੇ ਨੇ, ਗੌਰ ਨਾਲ ਸੁਣਿਓ। ਅਸਲ ਦੇ ਵਿੱਚ ਬਠਿੰਡਾ ਦੇ ਪਿੰਡ ਜਿਉਂਦ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਭਖਿਆ ਹੋਇਆ। ਜਿਉਂਦ ਦੇ ਵਿੱਚ ਸੈਂਕੜੇ ਪਰਿਵਾਰਾਂ ਦੀ 700 ਕਿੱਲੇ ਦੇ ਕਰੀਬ ਜ਼ਮੀਨ ਹੈ, ਜਿਹੜੀ ਪਿੰਡ ਦੇ ਕੁਝ ਹੋਰ ਵੱਡੇ, ਜਿਨ੍ਹਾਂ ਨੂੰ ਉੱਥੋਂ ਦੇ ਲੋਕ ਜਿਹੜੇ ਨੇ ਉਹ ਅਮੀਰ ਸਰਦਾਰ ਕਹਿੰਦੇ ਨੇ, ਉਹ ਕਹਿ ਰਹੇ ਨੇ ਕਿ ਇਹ ਜ਼ਮੀਨ ਸਾਡੀ ਸੀ, ਪਰ ਸੈਂਕੜੇ ਪਰਿਵਾਰ ਉਸ ਜ਼ਮੀਨ ਨੂੰ ਲੰਬੇ ਟਾਈਮ ਤੋਂ ਵਾਹ ਰਹੇ ਨੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਆ ਉਹ ਇਹ ਕਹਿ ਰਹੀ ਆ ਕਿ ਇਹ ਜ਼ਮੀਨ 1947 ਤੋਂ ਪਹਿਲਾਂ ਇਹ ਕਿਸਾਨ ਜਿਹੜੇ ਨੇ ਵਾਹ ਰਹੇ ਨੇ, ਬੀਜ ਰਹੇ ਨੇ, ਇਹਨਾਂ ਨੇ ਆਬਾਦ ਕੀਤੀ ਹੈ। ਤੇ ਹੁਣ ਉਹ ਜਿਹੜੇ ਕੁਝ ਦੂਸਰੇ ਵਿਅਕਤੀ ਨੇ ਉਹ ਇਹ ਦਾਅਵਾ ਕਰ ਰਹੇ ਨੇ ਕਿ ਇਹ ਜ਼ਮੀਨ ਸਾਡੀ ਹੈ। ਤਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਪਿੰਡ ਦੇ ਵਿੱਚ ਜਾ ਕੇ ਇਹ ਕਹਿ ਰਹੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਦੇ ਹੁਕਮ ਨੇ ਕਿ ਇਹ ਜ਼ਮੀਨ ਜਿਹੜੀ ਆ ਉਹਨਾਂ ਨੂੰ ਵਾਪਸ ਦਵਾਈ ਜਾਵੇ। ਇਸ ਮਸਲੇ ਨੂੰ ਲੈ ਕੇ ਵੱਡਾ ਜਿਹੜਾ ਹੈ ਇੱਕ ਝਗੜਾ ਕਹਿ ਲਓ ਜਾਂ ਇੱਕ ਵੱਡਾ ਮਸਲਾ ਉਸ ਪਿੰਡ ਜਿਉਂਦ ਦੇ ਵਿੱਚ ਬਣਿਆ ਹੋਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਕਹਿ ਰਹੀ ਹੈ ਕਿ ਇੱਕ ਇੰਚ ਵੀ ਜ਼ਮੀਨ ਆਮ ਕਿਸਾਨਾਂ ਦੀ ਅਸੀਂ ਦੱਬਣ ਨਹੀਂ ਦੇਣੀ। ਉਗਰਾਹਾਂ ਜਥੇਬੰਦੀ ਇਹ ਕਹਿ ਰਹੀ ਆ ਕਿ ਅਸੀਂ ਉਹ ਜਿਹੜੇ ਕਿਸੇ ਕੋਲ 2 ਕਿੱਲੇ ਆ, ਕਿਸੇ ਕੋਲ 3 ਕਿੱਲੇ ਆ, ਕਿਸੇ ਕੋਲ 5 ਕਿੱਲੇ ਆ, ਸੈਂਕੜੇ ਪਰਿਵਾਰਾਂ ਕੋਲ 700 ਕਿੱਲਾ ਉਹ ਜ਼ਮੀਨ ਹੈ, ਉਹ ਭੁੱਖੇ ਮਰ ਜਾਣਗੇ, ਉਹ ਕਿੱਧਰ ਜਾਣਗੇ? ਇਸ ਕਰਕੇ ਸਰਕਾਰ ਨੂੰ ਅਸੀਂ ਇਹ ਜ਼ਮੀਨ ਨਹੀਂ ਲੈਣ ਦੇਣੀ। ਪਰ ਸਰਕਾਰ ਯਾਨੀ ਕਿ ਪੁਲਿਸ ਪ੍ਰਸ਼ਾਸਨ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਉਹ 700 ਕਿੱਲਾ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਉਹ ਜ਼ਮੀਨ ਉਹਨਾਂ ਕਿਸਾਨਾਂ ਤੋਂ ਛਡਾਈ ਜਾਵੇ। ਤਾਂ ਇਸ ਮਸਲੇ ਨੂੰ ਲੈ ਕੇ ਵੱਡਾ ਮਸਲਾ ਉਸ ਪਿੰਡ ਦੇ ਵਿੱਚ ਉੱਠਿਆ। 2 ਦਿਨ ਪਹਿਲਾਂ ਜਦੋਂ ਉੱਥੇ ਭਾਰੀ ਪੁਲਿਸ ਫੋਰਸ ਲੈ ਕੇ ਪ੍ਰਸ਼ਾਸਨ ਗਿਆ ਸੀ, ਤਾਂ ਪ੍ਰਸ਼ਾਸਨ ਨੇ ਜਦੋਂ ਉਹਨਾਂ ਕਿਸਾਨਾਂ ਤੋਂ ਜ਼ਮੀਨ ਛਡਾਉਣ ਦੇ ਲਈ ਨਿਸ਼ਾਨਦੇਹੀ ਕਰਨੀ ਸ਼ੁਰੂ ਕੀਤੀ ਸੀ, ਤਾਂ ਉੱਥੇ ਫਿਰ ਇੱਕ ਤਕਰਾਰ, ਇੱਕ ਤਣਾਅ ਦਾ ਮਾਹੌਲ ਬਣਿਆ ਸੀ, ਜਿਹਦੇ ਵਿੱਚੋਂ ਫਿਰ ਅੱਜ ਪੁਲਿਸ ਨੇ 2 ਪਰਚੇ ਦਰਜ ਕੀਤੇ ਨੇ। ਇੱਕ ਪਰਚਾ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੀ ਜਥੇਬੰਦੀ ਦੇ ਸੂਬਾ ਆਗੂ ਝੰਡਾ ਸਿੰਘ ਜੇਠੂਕੇ ਤੇ 40 ਅਣਪਛਾਤੇ ਕਿਸਾਨਾਂ ਤੇ ਇਹ ਪਾਇਆ ਗਿਆ ਕਿ ਇਹਨਾਂ ਨੇ ਜਿਹੜੇ ਕੁਝ ਸਰਕਾਰੀ ਅਧਿਕਾਰੀ ਨੇ ਉਹਨਾਂ ਨੂੰ ਅਗਵਾ ਕੀਤਾ, ਉਹਨਾਂ ਨੂੰ ਬੰਦੀ ਬਣਾਇਆ। ਤੇ ਦੂਜਾ ਪਰਚਾ ਇਹ ਪਾਇਆ ਗਿਆ ਕਿ ਇਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਨੇ ਕਿ ਕਿਸਾਨਾਂ ਨੇ ਹਮਲਾ ਕਰਕੇ ਡੀਐਸਪੀ ਨੂੰ ਜ਼ਖਮੀ ਕੀਤਾ ਸੀ ਉਸ ਦਿਨ। ਪਰ ਕਿਸਾਨ ਕਹਿ ਰਹੇ ਨੇ ਕਿ ਇਹ ਸਰਾਸਰ ਝੂਠੀਆਂ ਗੱਲਾਂ ਨੇ। ਕਿਸਾਨ ਕਹਿ ਰਹੇ ਨੇ ਕਿ ਇਹ ਪਰਚੇ ਬਿਲਕੁਲ ਝੂਠੇ ਨੇ, ਸਾਨੂੰ ਦਬਾਉਣ ਲਈ, ਸਾਨੂੰ ਚੁੱਪ ਕਰਾਉਣ ਲਈ, ਸਾਡੀ ਜ਼ਮੀਨ ਹੜੱਪਣ ਲਈ ਪਾਏ ਜਾ ਰਹੇ ਨੇ, ਤਾਂ ਕਿ ਕੇਸਾਂ ਦੇ ਡਰ ਤੋਂ ਅਸੀਂ ਡਰ ਜਾਈਏ, ਦਬ ਜਾਈਏ। ਪਰ ਦੂਜੇ ਪਾਸੇ ਜਿਹੜੀ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਹੈ, ਉਸ ਨੇ ਇਹ ਸਪਸ਼ਟ ਕਹਿ ਦਿੱਤਾ, ਕੁਝ ਵੀ ਹੋ ਜੇ ਅਸੀਂ ਇੱਕ ਵੀ ਇੰਚ ਜ਼ਮੀਨ ਜਿਹੜੀ ਆ ਉਹ ਇਹਨਾਂ ਕਿਸਾਨਾਂ ਦੀ ਇਸ ਤਰ੍ਹਾਂ ਦੱਬਣ ਨਹੀਂ ਦੇਵਾਂਗੇ। ਹੁਣ ਆਉਣ ਵਾਲੇ ਦਿਨਾਂ 'ਚ ਕੀ ਨਤੀਜਾ ਨਿਕਲਦਾ ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਮੈਂ ਦੱਸ ਦੇਵਾਂ, ਇਕੱਲਾ ਜਿਉਂਦ ਪਿੰਡ ਨਹੀਂ, ਪੰਜਾਬ ਦੇ ਵਿੱਚ ਸੈਂਕੜੇ ਅਜਿਹੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕਾਫੀ ਜ਼ਮੀਨਾਂ ਪਈਆਂ ਨੇ ਜਿਨ੍ਹਾਂ ਦੇ ਉੱਪਰ ਆਮ ਲੋਕ ਵਾਹੀ ਕਰ ਰਹੇ ਨੇ। 100-100 ਸਾਲ ਤੋਂ, 80-80 ਸਾਲ ਤੋਂ ਲੋਕਾਂ ਨੇ ਉਹ ਖੇਤ ਆਬਾਦ ਕੀਤੇ, ਜੰਗਲ ਝਾੜ ਬੂਟ ਉੱਥੋਂ ਪੱਟੇ, ਬੰਜਰ ਜ਼ਮੀਨਾਂ ਬਣਾਈਆਂ, ਉਹਨਾਂ ਨੂੰ ਵਾਹੁਣਾ ਸ਼ੁਰੂ ਕੀਤਾ ਤੇ ਹੁਣ ਉਹ ਜ਼ਮੀਨਾਂ ਸਰਕਾਰਾਂ ਛੁਡਾਉਣੀਆਂ ਚਾਹੁੰਦੀਆਂ ਨੇ। ਤੇ ਉਹਨਾਂ ਪਿੰਡਾਂ ਦੇ ਵਿੱਚ ਵੀ ਅਕਸਰ ਤਕਰਾਰ, ਟਕਰਾਅ ਤੇ ਸੰਘਰਸ਼ ਵਾਲੀ ਸਥਿਤੀ ਬਣੀ ਰਹਿੰਦੀ ਹੈ। ਹੁਣ ਇਹ ਜੌਂਦ ਪਿੰਡ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਹੈ, ਉਹਨਾਂ ਦੀ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ, ਇਹਨਾਂ ਦਾ ਕਈ ਵਾਰ ਆਪਸ ਦੇ ਵਿੱਚ ਇੱਕ ਰੌਲਾ ਪੈ ਚੁੱਕਾ, ਤਕਰਾਰ ਹੋ ਚੁੱਕੀ ਆ। ਪਹਿਲਾਂ ਵੀ ਇੱਕ ਵੀਡੀਓ ਪਿਛਲੇ ਦਿਨੀ ਵਾਇਰਲ ਹੋਈ ਸੀ ਗਿਆਨੀ ਹਰਪ੍ਰੀਤ ਹੋਰਾਂ ਦੀ, ਜਿਹੜੀ ਉਦੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਉਹਨਾਂ ਨੇ ਵਾਇਰਲ ਕੀਤੀ ਸੀਗੀ। ਤੇ ਹੁਣ ਫਿਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਗਿਆਨੀ ਹਰਪ੍ਰੀਤ ਦੀ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਤੇ ਦੂਜੇ ਜਥੇਦਾਰ ਸਹਿਬਾਨ ਬੈਠੇ ਨੇ ਔਰ ਸਾਹਮਣੇ ਵਿਰਸਾ ਸਿੰਘ ਵਲਟੋਹਾ ਬੈਠਾ ਔਰ ਉਹਨਾਂ ਦੇ ਵਿੱਚ ਇੱਕ ਬਹਿਸ ਤਕਰਾਰ ਚੱਲ ਰਹੀ ਹੈ। ਮਸਲਾ ਕੀ ਹੈ? ਮਸਲਾ ਇਹ ਚੱਲ ਰਿਹਾ, ਜਿਹੜੇ ਵਿਰਸਾ ਸਿੰਘ ਵਲਟੋਹਾ ਨੇ ਉਹ ਗਿਆਨੀ ਹਰਪ੍ਰੀਤ ਤੇ ਵੀਡੀਓ ਦੇ ਵਿੱਚ ਇਹ ਕਹਿ ਰਹੇ ਨੇ ਕਿ ਤੁਸੀਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਹੋ ਜਾਂ ਤੁਸੀਂ ਇਹ ਦੱਸੋ ਕਿ ਤੁਹਾਡੀ ਕਿਹਦੇ ਕਿਹਦੇ ਨਾਲ ਜਿਹੜੀ ਆ ਉਹ ਨੇੜਤਾ ਸੀ। ਤਾਂ ਗਿਆਨੀ ਹਰਪ੍ਰੀਤ ਉਸ ਵੀਡੀਓ ਦੇ ਵਿੱਚ ਸ਼ਰੇਆਮ ਇਹ ਕਬੂਲ ਰਹੇ ਨੇ ਕਿ ਹਾਂ, ਮੇਰੀ ਅਮਿਤ ਸ਼ਾਹ ਨਾਲ ਵੀ ਨੇੜਤਾ ਸੀ। ਅਮਿਤ ਸ਼ਾਹ ਮੈਨੂੰ ਫੋਨ ਕਰਦਾ ਸੀ, ਮੈਂ ਉਹਨੂੰ ਫੋਨ ਕਰਦਾ ਸੀ। ਅਮਿਤ ਸ਼ਾਹ ਕੋਲ ਮੇਰਾ ਨੰਬਰ ਚਲਾ ਗਿਆ, ਮੇਰਾ ਉਹਨਾਂ ਦਾ ਮੇਰੇ ਕੋਲ ਆ ਗਿਆ। ਹਾਂ, ਅਸੀਂ ਫੋਨ ਤੇ ਗੱਲਬਾਤ ਕਰਦੇ ਰਹੇ ਹਾਂ। ਗਿਆਨੀ ਹਰਪ੍ਰੀਤ ਇਹ ਕਹਿ ਰਹੇ ਨੇ ਰੋਜ਼ਾਨਾ ਨਹੀਂ ਕਰਦੇ ਸੀ, ਕਦੇ-ਕਦੇ ਕਰਦੇ ਸੀ, ਪਰ ਕਰਦੇ ਸੀ। ਦੂਜੀ ਗੱਲ, ਉਸ ਵੀਡੀਓ ਦੇ ਵਿੱਚ ਗਿਆਨੀ ਹਰਪ੍ਰੀਤ ਇਹ ਕਹਿ ਰਹੇ ਨੇ ਕਿ ਉਸ ਵਕਤ ਜਦੋਂ ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਤਾਂ ਜਿਹੜੇ ਕਾਂਗਰਸ ਦੇ ਮੁੱਖ ਮੰਤਰੀ ਸੀ ਉਹਨਾਂ ਨਾਲ ਮੇਰਾ ਬੜਾ ਪਿਆਰ ਸੀ, ਨੇੜਤਾ ਸੀ ਔਰ ਅਸੀਂ ਮਿਲਦੇ ਗਿਲਦੇ ਰਹਿੰਦੇ ਸੀ, ਗੱਲਾਂ ਕਰਦੇ ਰਹਿੰਦੇ ਸੀ। ਇਹ ਸਾਰੀਆਂ ਗੱਲਾਂ ਗਿਆਨੀ ਹਰਪ੍ਰੀਤ ਨੇ ਇਸ ਵੀਡੀਓ ਕਲਿੱਪ ਦੇ ਵਿੱਚ ਕਬੂਲੀਆਂ ਨੇ ਔਰ ਇਸ ਵੀਡੀਓ ਕਲਿੱਪ ਦੇ ਬਾਹਰ ਆਉਣ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਹੋਰਾਂ ਦੇ ਪੱਖ ਤੇ ਵਿਰੋਧ ਦੋਵਾਂ ਦੇ ਵਿੱਚ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਕੁਝ ਲੋਕ ਇਹ ਕਹਿ ਰਹੇ ਨੇ ਕਿ ਦੇਖੋ, ਗਿਆਨੀ ਹਰਪ੍ਰੀਤ ਜਿਹੜੇ ਨੇ ਉਹਨਾਂ ਦੇ ਉੱਪਰ ਝੂਠੇ ਦੋਸ਼ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਅਕਾਲੀ ਦਲ ਦੇ ਕੁਝ ਆਗੂ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਨੇ ਕਿ ਉਹ ਜਥੇਦਾਰ ਜਿਨ੍ਹਾਂ ਨੇ ਅਕਾਲੀ ਦਲ ਦੇ ਉੱਪਰ ਅਨੁਸ਼ਾਸਨ ਲਾਇਆ, ਡਿਸਪਲਿਨ ਲਾਇਆ, ਉਹਨਾਂ ਨੂੰ ਜਾਬਤਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਕਾਰਵਾਈ ਕੀਤੀ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਵੀ ਇਸ ਤਰ੍ਹਾਂ ਦੇ ਨਿਕਲਣਗੇ, ਇਹ ਉਮੀਦ ਨਹੀਂ ਸੀ। ਕੁਝ ਲੋਕ ਇਹ ਕਹਿ ਰਹੇ ਨੇ ਕਿ ਭਾਵੇਂ ਗਿਆਨੀ ਹਰਪ੍ਰੀਤ ਇਹ ਕਹਿ ਰਹੇ ਨੇ ਕਿ ਖੁੱਲੇ ਮਨ ਨਾਲ ਹੀ ਕਹਿ ਰਹੇ ਨੇ ਕਿ ਹਾਂ, ਮੇਰਾ ਫਲਾਣੇ ਮੰਤਰੀ ਨਾਲ ਪਿਆਰ ਸੀ, ਮੇਰਾ ਫਲਾਣੇ ਨਾਲ, ਤਾਂ ਲੋਕ ਕਹਿੰਦੇ ਨੇ ਕਿ ਜਥੇਦਾਰ ਸਹਿਬਾਨ ਅਕਾਲ ਤਖਤ ਦਾ ਹੋਵੇ, ਤਾਂ ਹਕੂਮਤਾਂ ਦੇ ਨਾਲ ਐਦਾਂ ਯਾਰੀਆਂ ਤੇ ਪਿਆਰ ਪਾਲੇ, ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਇਹ ਠੀਕ ਨਹੀਂ। ਹੁਣ ਇਹਨਾਂ ਦੋਨਾਂ ਵਿਚਾਰਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਵਿਚਾਰ ਠੀਕ ਲੱਗਦਾ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਦੱਸ ਦਿਆਂ, ਵਿਰਸਾ ਸਿੰਘ ਵਲਟੋਹਾ ਨਾਲ ਜਦੋਂ ਪਿਛਲੇ ਦਿਨੀ ਗਿਆਨੀ ਹੋਰਾਂ ਦਾ ਪੇਚਾ ਪਿਆ ਸੀ, ਤਾਂ ਵਿਰਸਾ ਸਿੰਘ ਵਲਟੋਹਾ ਨੂੰ ਫਿਰ 10 ਸਾਲ ਲਈ ਅਕਾਲੀ ਦਲ ਚੋਂ ਕੱਢ ਦੇਣ ਦੀ ਜਿਹੜੀ ਸਜ਼ਾ ਉਹ ਸੁਣਾਈ ਗਈ ਸੀ। ਔਰ ਉਸ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਨੂੰ ਵੀ ਸਜ਼ਾ ਲਾਈ, ਬਾਕੀ ਅਕਾਲੀ ਆਗੂਆਂ, ਮੰਤਰੀਆਂ, ਸਾਬਕਾ ਮੰਤਰੀਆਂ ਨੂੰ ਵੀ ਲਾਈ। ਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਤੇ ਵੱਡੇ ਸਵਾਲ ਉੱਠੇ ਨੇ। ਅੱਜ ਫੇਰ ਇਹ ਮੁੱਦਾ ਵੱਡੀ ਚਰਚਾ 'ਚ ਹੈ ਕਿ ਅਕਾਲ ਤਖਤ ਸਾਹਿਬ ਨੇ ਜਿਹੜੇ ਦਿਸ਼ਾ ਨਿਰਦੇਸ਼ ਅਕਾਲੀ ਦਲ ਨੂੰ ਦਿੱਤੇ ਸੀ, ਅਕਾਲੀ ਦਲ ਉਹਨਾਂ ਤੇ ਖੜ ਨਹੀਂ ਰਿਹਾ, ਅਕਾਲੀ ਦਲ ਉਹਨਾਂ ਨੂੰ ਮੰਨ ਨਹੀਂ ਰਿਹਾ, ਅਕਾਲੀ ਦਲ ਆਨਾਕਾਨੀ ਕਰ ਰਿਹਾ। ਪਿਛਲੇ ਦਿਨੀ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ, ਜਥੇਦਾਰ ਅਕਾਲ ਤਖਤ ਸਾਹਿਬ ਹੈ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਕਾਲੀ ਦਲ ਆਨਾਕਾਨੀ ਕਿਉਂ ਕਰ ਰਿਹਾ, ਅਕਾਲੀ ਦਲ ਮੰਨਦਾ ਕਿਉਂ ਨਹੀਂਗਾ? ਅਕਾਲੀ ਦਲ ਨੂੰ ਜਿਹੜਾ ਆਖਿਆ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਨਿਰਧਾਰਤ ਅਕਾਲ ਤਖਤ ਤੋਂ ਕੀਤੀ ਸੀ, ਉਹੀ ਅਕਾਲੀ ਦਲ 'ਚ ਭਰਤੀ ਕਰਵਾਏਗੀ ਤੇ ਪ੍ਰਧਾਨਗੀ ਦੀ ਚੋਣ ਤੱਕ ਕੰਮ ਕਰੇਗੀ, ਤਾਂ ਫਿਰ ਅਕਾਲੀ ਦਲ ਵੱਖਰਾ ਸਾਰਾ ਕੁਝ ਕਿਉਂ ਕਰਨਾ ਚਾਹੁੰਦਾ ਹੈ? ਉਸ ਤੋਂ ਬਾਅਦ ਫਿਰ ਹੁਣ ਤੱਕ ਅਕਾਲੀ ਦਲ ਵੱਲੋਂ ਉਹ 7 ਮੈਂਬਰੀ ਕਮੇਟੀ ਨੂੰ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਜਾ ਰਹੀ ਤੇ ਲੋਕ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਬਾਹਰ ਚੱਲ ਰਿਹਾ, ਭਗੌੜਾ ਹੋ ਰਿਹਾ। ਐਦਾਂ ਦੇ ਦੋਸ਼ ਅਕਾਲੀ ਦਲ ਦੇ ਉੱਪਰ ਲੱਗ ਰਹੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਇਸ ਤੋਂ ਅਗਲੀ ਖਬਰ ਹੈ ਕਿ ਡੱਲੇਵਾਲ ਸਾਹਿਬ, ਜਿਨ੍ਹਾਂ ਨੂੰ ਜਦੋਂ ਕੇਂਦਰ ਦੀ ਚਿੱਠੀ ਆਈ, ਉਸ ਤੋਂ ਬਾਅਦ ਉਹਨਾਂ ਨੇ ਡਾਕਟਰੀ ਇਲਾਜ ਲੈਣਾ ਸ਼ੁਰੂ ਕਰ ਦਿੱਤਾ ਸੀ, ਪਰ ਹੁਣ ਫਿਰ ਉਹਨਾਂ ਨੇ ਇੱਕ ਵਾਰ ਡਾਕਟਰੀ ਇਲਾਜ ਲੈਣਾ ਰੋਕ ਦਿੱਤਾ ਹੈ। ਕਿਉਂ? ਉਹ ਇਸ ਕਰਕੇ ਕਿਉਂਕਿ ਕੱਲ ਬੀਤੀ ਰਾਤ ਡੱਲੇਵਾਲ ਸਾਹਿਬ ਨੂੰ ਬੋਤਲ ਲਾਉਣ ਦੇ ਲਈ ਜਿਹੜਾ ਡਾਕਟਰ ਆਇਆ, ਉਹ ਡਾਕਟਰ ਨੇ ਗਲਤ ਬੋਤਲ ਲਾਤੀ। ਉਹ ਟ੍ਰੇਨੀ ਡਾਕਟਰ ਸੀ, ਉਹ ਅਸਲ ਦੇ ਵਿੱਚ ਕੰਪਲੀਟ ਡਾਕਟਰ ਨਹੀਂ ਸੀ, ਅਜੇ ਸਿਖਾਂਦਰੂ ਸੀ, ਸਿੱਖ ਰਿਹਾ ਸੀ। ਤਾਂ ਕਿਸਾਨ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਮੈਚੁਰ ਡਾਕਟਰ ਸੀ ਉਹ ਪਿੱਛੇ ਸੁੱਤੇ ਪਏ ਸੀ, ਬੋਤਲ ਲਾਉਣ ਉਹਨੂੰ ਭੇਜਤਾ, ਉਹਨੇ ਫਿਰ ਗਲਤ ਥਾਂ ਤੇ ਲਾਈ। ਤੇ ਕਿਸਾਨ ਇਹ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਨੂੰ ਕਾਫੀ ਦਰਦ ਹੋਇਆ, ਤਕਲੀਫ ਹੋਈ, ਤਾਂ ਉਹਨਾਂ ਨੇ ਫਿਰ ਇਹ ਸਾਰੇ ਕੁਝ ਨੂੰ ਸ਼ੱਕੀ ਮੰਨਦਿਆਂ ਹੋਇਆਂ ਇਲਾਜ ਲੈਣ ਤੋਂ ਫਿਰ ਨਾ ਕੀਤੀ ਹੈ। ਇਹਦੇ ਉੱਪਰ ਜਿਹੜੇ ਪਟਿਆਲਾ ਦੇ ਸਿਵਲ ਸਰਜਨ ਹੈ, ਉਹਨਾਂ ਦਾ ਵੀ ਬਿਆਨ ਆਇਆ ਵੀ ਜਿਹੜਾ ਵੀ ਮਾੜੀ ਮੋਟੀ ਕੁਤਾਹੀ ਵੀ ਕਰੇਗਾ ਡਾਕਟਰ, ਉਹਦੇ ਉੱਪਰ ਐਕਸ਼ਨ ਕਰਾਂਗੇ। ਔਰ ਦੂਸਰਾ ਬਿਆਨ ਜਿਹੜੇ ਪੁਲਿਸ ਅਧਿਕਾਰੀ ਨੇ ਉੱਥੇ, ਉਹਨਾਂ ਦਾ ਵੀ ਆਇਆ ਕਿ ਇਹ ਸਭ ਇੱਕ ਛੋਟੀ ਜਿਹੀ ਅਣਗਹਿਲੀ ਕਾਰਨ ਹੋਇਆ ਔਰ ਉਹ ਜਿਹੜਾ ਡਾਕਟਰ ਜਿਹਨੇ ਬੋਤਲ ਲਾਈ ਸੀ, ਉਹ ਪੰਜਾਬ ਦਾ ਨਹੀਂ, ਉਹ ਪੰਜਾਬ ਤੋਂ ਬਾਹਰ ਦਾ, ਔਰ ਉਹਦੀ ਜਿਹੜੀ ਭਾਸ਼ਾ ਉਹ ਹੋਰ ਆ, ਡੱਲੇਵਾਲ ਸਾਹਿਬ ਦੀ ਹੋਰ ਆ। ਤਾਂ ਭਾਸ਼ਾ ਦੀ ਸਮਝ ਫਿੱਟ ਨਾ ਬੈਠਣ ਕਰਕੇ ਇਹ ਜਿਹੜਾ ਚੀਜ਼ ਇਸ ਤਰ੍ਹਾਂ ਵਾਪਰੀ ਹੈ। ਪਰ ਇਹਦੇ ਉੱਪਰ ਤੁਸੀਂ ਕੀ ਕਹੋਗੇ, ਕਿ ਵਾਕਈ ਇੰਜ ਹੈ? ਹੁਣ ਕਿਸਾਨ ਤਾਂ ਇਸ ਮਾਮਲੇ ਨੂੰ ਸ਼ੱਕੀ ਤਰੀਕੇ ਨਾਲ ਵੇਖ ਰਹੇ ਨੇ, ਸ਼ੱਕੀ ਨਜ਼ਰਾਂ ਨਾਲ ਵੇਖ ਰਹੇ ਨੇ। ਕਿਸਾਨ ਤਾਂ ਇਹ ਵੀ ਸੋਚ ਰਹੇ ਨੇ ਕਿ ਸ਼ਾਇਦ ਇਹ ਸਭ ਕੁਝ ਜਾਣ ਕੇ ਕੀਤਾ ਗਿਆ ਹੋ ਸਕਦਾ ਹੈ। ਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਉਧਰ ਸੁਪਰੀਮ ਕੋਰਟ, ਭਾਰਤ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਅੱਜ ਰਿਪੋਰਟਾਂ ਪੇਸ਼ ਕੀਤੀਆਂ ਜਾਣਗੀਆਂ। ਇਹ ਰਿਪੋਰਟਾਂ ਪੰਜਾਬ ਸਰਕਾਰ ਪੇਸ਼ ਕਰੇਗੀ। ਪਿਛਲੇ ਦਿਨਾਂ ਤੋਂ ਪੰਜਾਬ ਸਰਕਾਰ ਕਸੂਤੀ ਫਸੀ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ, ਕਿਉਂਕਿ ਸੁਪਰੀਮ ਕੋਰਟ ਕਹਿ ਰਿਹਾ ਸੀ ਕਿ ਡੱਲੇਵਾਲ ਸਾਹਿਬ ਨੂੰ ਇਲਾਜ ਦਿਓ ਤੇ ਡੱਲੇਵਾਲ ਸਾਹਿਬ ਇਲਾਜ ਲੈ ਨਹੀਂ ਰਹੇ ਸੀ। ਹੌਲੀ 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 ਫਿਰ ਸਰਕਾਰਾਂ, ਕੇਂਦਰ ਤੇ ਪੰਜਾਬ ਸਰਕਾਰ ਨੇ ਰਲ ਮਿਲ ਕੇ ਉਹ ਹਾਲਾਤ, ਉਹ ਮਾਹੌਲ ਪੈਦਾ ਕਰ ਲਿਆ ਜਿਹਦੇ ਨਾਲ ਡੱਲੇਵਾਲ ਸਾਹਿਬ ਨੇ ਇਲਾਜ ਲੈਣਾ ਮੰਨ ਲਿਆ। ਹੁਣ ਜਦੋਂ ਡੱਲੇਵਾਲ ਸਾਹਿਬ ਨੇ ਇਲਾਜ ਲੈਣਾ ਸ਼ੁਰੂ ਕਰ ਦਿੱਤਾ ਹੋਇਆ, ਹੁਣ ਪੰਜਾਬ ਸਰਕਾਰ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਇਹ ਰਿਪੋਰਟਾਂ ਪੇਸ਼ ਕਰਨੀਆਂ ਬੜਾ ਆਸਾਨ ਮਾਮਲਾ ਹੈ, ਛੋਟੀ ਗੱਲ ਹੈ। ਜਿਹੜੇ ਪ੍ਰੈਸ਼ਰ 'ਚ ਸੀ ਪੰਜਾਬ ਸਰਕਾਰ, ਉਹ ਪ੍ਰੈਸ਼ਰ ਇੱਕਦਮ ਢਿੱਲਾ ਪੈ ਗਿਆ ਕਿਉਂਕਿ ਡੱਲੇਵਾਲ ਸਾਹਿਬ ਇਲਾਜ ਲੈਣ ਲੱਗ ਚੁੱਕੇ ਨੇ। ਔਰ ਹੁਣ ਅੱਜ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਇਹ ਪੂਰੀ ਸਥਿਤੀ ਨੂੰ ਪੇਸ਼ ਕਰੇਗੀ, ਜਿਹਦੇ 'ਚ ਸ਼ਾਇਦ ਉਹ ਇੰਜ ਪੇਸ਼ ਕਰੇਗੀ ਕਿ ਹੁਣ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਡੱਲੇਵਾਲ ਸਾਹਿਬ ਹੋਰਾਂ ਨੇ ਇਲਾਜ ਲੈਣਾ ਸ਼ੁਰੂ ਕਰ ਦਿੱਤਾ ਹੈ। ਉਹ ਸੁਪਰੀਮ ਕੋਰਟ 'ਚ ਸਰਕਾਰ ਕਹੇਗੀ ਕਿ ਹੁਣ ਉਹ ਜੇ ਸਿੱਧੀ ਖੁਰਾਕ ਨਹੀਂ ਲੈ ਰਹੇ ਖਾ ਕੇ, ਤਾਂ ਬੋਤਲਾਂ 'ਚ ਪਾ ਕੇ, ਡ੍ਰਿਪ 'ਚ ਪਾ ਕੇ ਖੁਰਾਕ ਉਹਨਾਂ ਦੇ ਸਰੀਰ ਦੇ ਅੰਦਰ ਜਾ ਰਹੀ ਹੈ। ਹੁਣ ਕੋਈ ਖਤਰੇ ਵਾਲੀ ਗੱਲ ਨਹੀਂ, ਹੁਣ ਕੋਈ ਐਸੀ ਗੱਲ ਨਹੀਂ। ਇਹ ਗੱਲਾਂ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਕੀ ਜਾਪਦਾ? ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।